ਗੁਰੂ ਘਰ ਮੱਥਾ ਟੇਕਣ ਗਈ ਮਹਿਲਾ ਦੇ ਘਰ ਚੋਰੀ, ਚੋਰ ਦਸ ਲੱਖ ਦੀ ਨਕਦੀ ਤੇ ਢਾਈ ਲੱਖ ਦਾ ਸੋਨਾ ਲੈ ਕੇ ਚੋਰ ਹੋਏ ਫਰਾਰ। ਘਰ ਦੀ ਕੰਧ ਪਾੜ ਕੇ ਬੇਖੌਫ ਚੋਰਾਂ ਨੇ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ। N D T V Punjab news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ YouTube channel ਨੂੰ ਕਰੋ ਸਬਸਕ੍ਰਾਈਬ, Facebook page ਕਰੋ ਲਾਈਕ।
ਪਹਿਲਾਂ ਦੇਖੀ, ਉਧਰ ਦੇਖੀ।
ਅੱਛਾ।
ਹਾਂ ਜੀ, ਆਪਣਾ?
ਨਰਿੰਦਰ ਕੌਰ ਜੀ।
ਹਾਂਜੀ?
ਨਰਿੰਦਰ ਕੌਰ।
ਹਾਂਜੀ, ਕਿੱਥੇ ਰਹਿਣ ਵਾਲੇ ਆਪਾਂ?
ਵਰਿੰਦਰ ਨਗਰ ਫਗਵਾੜਾ।
ਤੇ ਕੀ ਮਾਮਲਾ ਕੀ ਹੈ ਇੱਕ?
ਅਸੀਂ ਰਾਤੀ ਸਵਾ ਕੁ ਅੱਠ ਵਜੇ ਗਏ ਸੀ ਜੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਦੇ। ਅਸੀਂ ਸੋਚਿਆ ਡੇਢ ਕੁ ਵਜੇ ਆ ਜਾਣਾ ਸੀ, ਪਰ ਸਾਥੋਂ ਉੱਥੇ ਰਸ਼ ਇੰਨਾ ਸੀ, ਆਇਆ ਨਹੀਂ ਗਿਆ। ਜਦ ਅਸੀਂ ਸਵੇਰੇ ਸੱਤ ਸਵਾ ਕੁ ਸੱਤ ਵਜੇ ਘਰ ਆਏ ਹਾਂ ਤਾਂ ਸਾਡੀਆਂ ਅਲਮਾਰੀਆਂ 'ਚੋਂ ਸਾਰਾ ਸਮਾਨ ਬਿਖਰਾ ਪਿਆ ਸੀ। ਪੈਸੇ ਸੀਗੇ ਮੇਰੇ, ਕਮੇਟੀਆਂ ਦਾ ਕੰਮ ਮੈਂ ਕਰਦੀ ਹਾਂ, ਲੋਕਾਂ ਦੇ ਪੈਸੇ ਸੀਗੇ, ਕੁਛ ਮੇਰੇ ਆਪਣੇ ਵੀ ਸੀਗੇ, ਕੁਛ ਲੋਕਾਂ ਦੇ ਸੀ, ਕੁਛ ਮੈਂ ਕਿਸੇ ਤੋਂ ਕਮੇਟੀ ਚੱਕੀ ਸੀ। ਸਾਢੇ ਦਸ ਲੱਖ ਰੁਪਈਆ ਸੀਗਾ। ਚਾਰ ਜੋੜੀਆਂ ਮੇਰੇ ਵਾਲੀਆਂ ਦੀਆਂ ਸੀਗੀਆਂ, ਦੋ ਮੇਰੇ ਮੁੰਡੇ ਦੀਆਂ ਸੀ, ਦੋ ਮੇਰੀਆਂ ਆਪਣੀਆਂ, ਮੁੰਡੇ ਨੂੰ ਸ਼ੌਂਕੀਆ ਤੌਰ 'ਤੇ ਬਣਾ ਕੇ ਦਿੱਤੇ।
ਤੇ ਤੁਸੀਂ ਗਏ ਕਦੋਂ ਆ ਉੱਥੇ?
ਅਸੀਂ ਸਵੇ ਰਾਤੀ ਅੱਠ ਕੁ ਵਜੇ, ਸਵਾ ਕੁ ਅੱਠ।
ਕੱਲ੍ਹ ਕੱਲ੍ਹ ਗਏ ਸੀ?
ਕੱਲ੍ਹ ਗਏ ਸੀ, ਅੱਠ ਅੱਜ ਆਏ ਸਰ।
ਅੱਜ ਆਏ ਆ? ਆ ਕੇ ਦੇਖਿਆ ਤੁਸੀਂ ਇਹ?
ਹਾਂਜੀ ਹਾਂਜੀ।
ਤੇ ਆਏ ਕਿੱਧਰ ਸੀ ਬੰਦੇ, ਕੋਈ ਪਤਾ ਲੱਗਾ?
ਸਾਨੂੰ ਨਹੀਂ ਕੁਛ, ਮੈਨੂੰ ਨਹੀਂ ਕੁਛ ਵੀ ਪਤਾ ਲੱਗਾ। ਕੰਧ ਵੀ ਪਾੜੀ ਹੋਆ, ਸਾਡੀ ਜਾਲੀ ਵੀ ਪਾੜੀ ਹੋਆ, ਦਰਵਾਜ਼ਾ ਵੀ ਖੁੱਲ੍ਹਾ ਆ ਉੱਪਰਲਾ ਗੇਟ ਵੀ।
ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ ਮੁਹੱਲੇ 'ਚ?
ਨਹੀਂ, ਸਾਡੇ ਗਲੀ 'ਚ ਨਹੀਂ ਲੱਗਾ ਹੈਗਾ, ਜਿਹੜਾ ਲੱਗਾ ਉਹ ਪਰਲੇ ਪਾਸੇ ਨੂੰ ਮੂੰਹ ਆ। ਜਿਹੜਾ ਲੱਗਾ ਦੇਖਿਆ ਸੀ ਹੁਣ ਭਲਾ ਅੱਗੇ।
ਕੋਈ ਆਇਆ?
ਬਾਕੀ ਸਾਡੀ ਗਲੀ 'ਚ ਪੂਰੀ 'ਚ ਨਹੀਂ ਕਿਤੇ ਵੀ ਲੱਗੇ ਹੈਗੇ।
ਤੇ ਤੁਸੀਂ ਆ ਕੇ ਦੇਖਿਆ ਸਵੇਰੇ ਅੱਜ?
ਹਾਂਜੀ ਹਾਂਜੀ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਨੁਕਸਾਨ ਜੀ ਵਾਲੀਆਂ, ਢਾਈ ਤਿੰਨ ਲੱਖ ਦਾ ਸੋਨਾ ਹੋਣਾ ਆ ਅੰਦਾਜ਼ੇ ਨਾਲ ਹੀ। ਬਾਕੀ ਮੇਰੇ ਮੁੰਡੇ ਦੇ ਕੰਗਣ ਸੀਗੇ, ਮੇਰੀਆਂ ਪੰਜੇਬਾਂ ਸੀ ਭਾਰੀਆਂ, ਨਵੀਆਂ ਬਣਾਈਆਂ ਸੀ। ਮੈਂ ਸੋਚਿਆ ਆਪਣੀ ਨੂੰਹ ਨੂੰ ਪਾਉਂਗੀ, ਚੱਲ ਮੈਂ ਕੀ ਪਾਉਣੀਆਂ ਆ। ਇਹਦੇ ਕੰਗਣ ਸੀਗੇ, ਸ਼ਾਇਦ ਇਹਦਾ ਕੜਾ ਵੀ ਸੀ ਲਾਲ ਤੇਰਾ ਨਾ, ਕੜਾ ਵੀ ਸੀਗਾ ਤੇਰਾ ਚਾਂਦੀ ਦਾ ਕੜਾ ਵੀ ਸੀਗਾ ਜੀ।
ਅਤੇ ਕੈਸ਼ ਵਗੈਰਾ ਵੀ ਸੀ ਆਪਣੇ ਕੋਲ?
ਹਾਂਜੀ, ਸਾਢੇ ਦਸ ਲੱਖ ਰੁਪਈਆ। ਕਮੇਟੀਆਂ ਦਾ ਕੰਮ ਕਰਦੀ ਸੀ ਮੈਂ, ਕਮੇਟੀਆਂ ਅੱਜ ਭੁਗਤਾਣੀਆਂ ਸੀ, ਆਉਣਾ ਸੀ ਦਸ ਸਵਾ ਦਸ ਵਜੇ ਬੰਦੇ ਲੈਣ। ਕਮੇਟੀਆਂ ਦਾ ਕੰਮ ਸੀ ਮੇਰਾ। ਮੈਂ ਕਿਤੇ ਬਾਹਰੋਂ ਵੀ ਕਮੇਟੀ ਚੱਕੀ ਸੀਗੀ, ਪਰਸੋਂ ਉਹਨੇ ਮੈਨੂੰ ਪੈਸੇ ਦਿੱਤੇ ਆ, ਥੋੜ੍ਹੇ ਜਿਹੇ ਰਹਿੰਦੇ ਆ, ਹੁਣ ਦੇਣੇ ਸੀਗੇ ਤੀਹ ਕੁ ਹਜ਼ਾਰ ਰੁਪਈਆ, ਬਾਕੀ ਮੈਨੂੰ ਕੱਲ੍ਹ ਦੇ ਦਿੱਤਾ ਸੀਗਾ, ਕੈਸ਼ ਹੀ ਦਿੱਤਾ ਸੀਗਾ, ਅਸੀਂ ਕੈਸ਼ ਹੀ ਘਰ।
ਪੈਸੇ ਘਰੇ ਹੀ ਪਏ ਸੀਗੇ ਜੀ?
ਹਾਂਜੀ, ਸਾਰੇ ਘਰੇ ਸੀ। ਅਸੀਂ ਕਿਹਾ ਸਵੇਰ ਨੂੰ ਦਸ ਵਜੇ ਤੱਕ ਦੇ ਦੇਣੇ ਆ। ਅਸੀਂ ਉਹ ਬੰਦੇ ਨੂੰ ਸੱਦਿਆ ਸੀ, ਆ ਕੇ ਦਸ ਵਜੇ ਲੈ ਜਾਈਓ ਆਪਣੀ ਕਮੇਟੀ।
ਅਤੇ ਕੋਈ ਤੁਹਾਨੂੰ ਸ਼ੱਕ ਵਗੈਰਾ ਹੋਵੇ ਕਿਸੇ 'ਤੇ?
ਸ਼ੱਕ ਬਿਨਾਂ ਦੇਖੇ ਤੋਂ ਮੈਂ ਕੁਛ ਨਹੀਂ ਕਹਿ ਸਕਦੀ ਜੀ। ਮੇਰੇ ਤਾਂ ਸਾਰੇ ਚੋਰ ਵੀ ਆ, ਮੇਰੇ ਲਈ ਸਾਰੇ ਸਾਧ ਵੀ ਆ, ਹੈ ਨਾ। ਮੈਨੂੰ ਤਾਂ ਸਾਰੇ ਹੁਣ ਚੋਰ ਦੀ ਲੱਗੇ, ਮੇਰਾ ਮੇਰਾ ਨੁਕਸਾਨ ਹੋਇਆ। ਮੈਂ ਮੈਂ ਕਿਸੇ ਤੇ ਸ਼ੱਕ ਕਿੱਦਾਂ ਕਰਾਂ, ਕਰ ਨਹੀਂ ਸਕਦੀ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ ਲਗਭਗ?
ਢਾਈ ਕੁ ਤਿੰਨ ਲੱਖ ਦਾ ਸੋਨਾ ਹੋਣਾ ਹੀ ਆ ਜੀ।
ਅਤੇ ਬਾਕੀ ਕੈਸ਼ ਵੀ ਲੈ ਗਏ?
ਸਾਢੇ ਦਸ ਲੱਖ ਦਾ ਬਾਕੀ ਤੁਸੀਂ ਦੇਖੋਗੇ।
ਸਾਢੇ ਦਸ ਲੱਖ। ਅਤੇ ਪੁਲਿਸ ਮਾਮਲੇ ਨੂੰ ਸੂ- ਸੂਚਨਾ ਦਿੱਤੀ ਇਸ ਨੂੰ?
ਹਾਂਜੀ, ਸਵੇਰ ਰਿਪੋਰਟ।
ਪੁਲਿਸ ਆਈ ਸੀ ਮੌਕੇ 'ਤੇ ਜੀ?
ਹਾਂਜੀ, ਆਈ ਸੀਗੀ ਜੀ।
ਕਿੰਨੇ ਕੁ ਵਜੇ ਆਈ ਸੀ?
ਮੈਨੂੰ ਲੱਗਦਾ ਦਸ ਕੁ, ਕਿੰਨੇ ਕੁ ਵਜੇ ਆਈ?
ਤੁਹਾਡੇ ਤੁਸੀਂ ਦਰਖਾਸਤ ਦਰਖਾਸਤ ਦੀ ਕਾਪੀ ਦਿੱਤੀ ਉਹਨਾਂ ਨੂੰ?
ਹੁਣੇ। ਹਾਂਜੀ, ਦੇ ਉਹ ਦੇਣ ਜਾਣਾ ਆ। ਦਰਖਾਸਤ ਦੀ ਕਾਪੀ ਦੇਤੀ ਦੇਤੀ ਹੈ ਜੀ।
ਦੇ ਦਿੱਤੀ ਹੈ ਜੀ।
ਹਾਂਜੀ।
ਅਤੇ ਕੀ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇੰਨੀਆਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਵਾ, ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਮੰਗ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਗਰੀਬਣੀ, ਮੇਰਾ ਘਰ ਵਾਲਾ ਆਟੋ ਚਲਾਉਂਦਾ, ਮਸੀਂ ਦਸ ਦਸ ਰੁਪਈਏ ਇਕੱਠੇ ਕਰਕੇ ਲਿਆਉਂਦਾ ਹੈ।
ਨਾ ਜੀ ਆਪਣਾ?
ਮੇਰਾ ਨਾਮ ਜਗਦੀਸ਼ ਕੁਮਾਰ।
ਹਾਂਜੀ, ਕਿੱਥੇ ਰਹਿਣ ਵਾਲੇ ਆ?
ਮੈਂ ਢੱਕ ਪੰਡੋਰੀ ਦਾ। ਇਹ ਮੇਰੀ ਸਿਸਟਰ ਆ ਜਿਨ੍ਹਾਂ ਦੇ ਘਰ ਚੋਰੀ ਹੋਈ।
ਹਾਂਜੀ ਹਾਂਜੀ।
ਇਹਨਾਂ ਨੇ ਮੈਨੂੰ
ਅਤੇ ਕੀ ਮਾਮਲਾ ਕੀ ਹੈ ਜਿਹੜਾ ਸਾਰਾ ਅੱਜ ਮਤਲਬ ਕਿ ਤੁਸੀਂ ਇੱਥੇ ਆਏ ਆ?
ਸਾਨੂੰ ਸਵੇਰੇ ਮੈਂ ਤੜਕੇ ਮੈਂ ਸੁੱਤਾ ਪਿਆ, ਜਦੋਂ ਮੈਂ ਫੋਨ ਆਇਆ ਵੀ ਦਿਸ਼ੇ ਘਰ ਨੂੰ ਆਈ ਵੀ ਇੱਦਾਂ ਰਾਤੀ ਚੋਰੀ ਹੋ ਗਈ। ਅਤੇ ਜਦੋਂ ਅਸੀਂ ਇੱਥੇ ਆਏ ਤਾਂ ਇੱਧਰ ਕੰਧ ਦੇਖੀ ਤਾਂ ਕੰਧ ਪਾੜ ਗਈ। ਇਹਨਾਂ ਦਾ ਜੋ ਕੈਸ਼ ਸੀਗਾ ਉਹ ਲੈ ਗਏ, ਕੁਛ ਸੋਨਾ ਸੀਗਾ ਉਹ ਲੈ ਗਏ, ਟੁੱਟ ਗਏ।
ਕਿੰਨਾ ਕੈਸ਼ ਲੈ ਗਏ ਅਤੇ ਕਿੰਨਾ ਸੋਨਾ ਲੈ ਗਏ?
ਸਾਢੇ ਕੁ ਦਸ ਲੱਖ ਰੁਪਏ ਦੱਸਦੇ ਕੈਸ਼ ਆ, ਸਾਡੇ ਕੋਲ ਘਰ ਪਿਆ ਸੀਗਾ ਢਾਈ ਕੁ ਲੱਖ ਦਾ।
ਪੈਸੇ ਕਾਹਦੇ ਪਏ ਸੀਗੇ ਘਰ?
ਕਮੇਟੀ ਦਾ ਸੀ, ਕਮੇਟੀ ਸਾਡੀ ਪਾਉਂਦੀ ਭੈਣ ਸਾਡੀ, ਉਹ ਕਮੇਟੀਆਂ ਦੇ ਪੈਸੇ ਸੀ।
ਅੱਛਾ ਜੀ।
ਕੁਛ ਕਮੇਟੀ ਇਹਨਾਂ ਨੇ ਚੱਕੀ ਸੀ ਕੱਲ੍ਹ ਪਰਸੋਂ, ਆਪ ਵੀ ਕਿਸੇ ਪਾਸੇ ਪਾਈ ਸੀ ਅਤੇ ਆਪਣੀਆਂ ਵੀ ਪਾਉਂਦੀ ਕਮੇਟੀਆਂ ਇਹ। ਉਹ ਇਕੱਠੇ ਪੈਸੇ ਸੀਗੇ, ਅੱਜ ਕਮੇਟੀਆਂ ਦੇ ਪੈਸੇ ਭੁਗਤਾਨ ਕਰਨਾ ਸੀ ਸਾਰਾ ਅੱਜ।
ਅਤੇ ਗੋਲਡ ਕਿੰਨਾ ਸੀਗਾ ਜੀ?
ਗੋਲਡ ਇਹਨਾਂ ਦੇ ਢਾਈ ਕੁ ਲੱਖ ਦਾ ਹੋਣਾ ਸਾਰਾ ਹੀ।
ਠੀਕ ਹੈ ਜੀ। ਅਤੇ ਮਤਲਬ ਕਿ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਚੋਰੀ ਹੋ ਗਈ ਸਾਡੇ ਘਰ?
ਉਹ ਜਦੋਂ ਆਏ ਸਵੇਰੇ ਤੜਕੇ, ਇਹਨਾਂ ਨੇ ਕੁੰਡਾ ਖੋਲ੍ਹਿਆ, ਗੇਟ ਖੋਲ੍ਹ ਕੇ ਜਦ ਦੇਖਿਆ ਤਾਂ ਅੰਦਰੋਂ ਕੰਧ ਪਾੜੀ ਆ, ਮੂਹਰੇ ਦਰਵਾਜ਼ਾ ਤੋੜਿਆ ਆ।
ਇਹ ਆਂਟੀ ਹੁਣੀ ਕਿਤੇ ਗਏ ਸੀਗੇ?
ਭੈਣ ਹੁਣੀ ਸਾਡੇ ਗਿਆ ਸੀ ਕੱਲ੍ਹ, ਮੱਥਾ ਟੇਕਣ ਗਿਆ ਸੀ ਹਰਿਮੰਦਰ ਸਾਹਿਬ।
ਹਾਂਜੀ।
ਅਤੇ ਉੱਥੋਂ ਉਹਨਾਂ ਨੂੰ ਰਾਤੀ ਨਾ ਰਸ਼ ਬਹੁਤ ਸੀਗਾ, ਲੇਟ ਬਹੁਤ ਹੋ ਗਏ।
ਹਾਂਜੀ।
ਇਹਨਾਂ ਢਾਈ ਤਿੰਨ ਵਜੇ, ਡੇਢ ਕੁ ਵਜੇ ਵਾਪਸ ਆ ਜਾਣਾ ਸੀਗਾ। ਰਸ਼ ਕਰਕੇ ਜ਼ਿਆਦਾ ਕਰਕੇ ਇਹ ਲੇ ਲੇਟ ਆਏ ਤਾਂ ਸਵੇਰੇ ਸੱਤ ਵਜੇ ਲੇਟ ਆਏ ਤਾਂ ਸਵੇਰੇ ਸੱਤ ਵਜੇ ਤੱਕ ਪਤਾ ਲੱਗਣਾ ਨੂੰ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੇਖੋ, ਸਾਢੇ ਦਸ ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਜੋ ਉਹਨਾਂ ਕੋਲ ਪਤਾ ਹੀ ਹੈ ਪੁਲਿਸ ਲਈ ਇੰਨਾ ਹੀ ਆ। ਬਾਕੀ ਢਾਈ ਕੁ ਲੱਖ ਦੀ ਰੇਂਜ ਦੇ ਵਿੱਚ ਇਹਨਾਂ ਦਾ ਗਹਿਣੇ ਸੀਗੇ, ਸੋਨਾ ਜਿਹੜਾ ਲੱਗਿਆ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸਾਂ ਦੀ ਸ਼ਿਕਾਇਤ ਕੀਤੀ ਆ, ਪੁਲਿਸ ਵਾਲੇ ਆਏ ਸੀ, ਇਨਕੁਆਇਰੀ ਸਾਰੇ ਕਰਕੇ ਗਿਆ ਉਹ।
ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ, ਸੀ ਸੀ ਟੀ ਕੈਮਰੇ?
ਕੈਮਰੇ ਸਰ ਨਹੀਂ ਹੈ, ਇੱਕੋ ਲੱਗਾ ਆ, ਉਹ ਉਹ ਅ, ਹੋਰ ਤਰ੍ਹਾਂ ਉਹ ਮੂੰਹ ਹੋਰ ਦੂਜੇ ਪਾਸੇ ਕੀਤਾ ਉਹਦਾ।
ਕੋਈ ਸਰ ਪਤਾ ਲੱਗਾ ਕਿੱਧਰ ਜੀ ਆਏ ਆ?
ਆਏ ਤਾਂ ਪਲਾ ਖਾਲੀ ਪਲਾਟ ਵਿੱਚ ਦੀ ਆ। ਆ ਜਿੱਥੋਂ ਉਹਨਾਂ ਨੇ ਮੋਗਾ ਕੀਤਾ, ਆਏ ਇੱਧਰ ਦੀ ਆ ਉਹ।
ਅੱਛਾ ਜੀ। ਅੱਛਾ, ਕੰਧ ਪਾੜ ਕੇ ਆ ਗਏ।
ਕੰਧ ਪਾੜ ਕੇ ਆਇਆ।
ਅਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਮੰਗ ਤਾਂ ਸਰ ਆਪਣੀ ਇਹੀ ਆ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਚੋਰੀ ਹੋਈ ਆ ਬੰਦਿਆਂ ਦਾ ਪਤਾ ਲੱਗ ਜਾਵੇ, ਕੁਛ ਨਾ ਕੁਛ ਇਹਨਾਂ ਦੀ ਭਰਪਾਈ ਹੋ ਸਕੇ।